ਫਗਵਾੜਾ ਸ਼ਹਿਰ ਦੇ ਨਾਲ ਜੁੜੀ ਹੋਈ ਖਬਰ ਤੋਂ ਕਰਦੇ ਹਾਂ। ਦੱਸ ਦਈਏ ਕਿ ਫਗਵਾੜਾ ਸ਼ਹਿਰ ਦੇ ਬੇਹੱਦ ਰੁਝੇਵਿਆਂ ਵਾਲੇ ਇਲਾਕੇ ਸਰਾਫਾ ਬਾਜ਼ਾਰ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਇੱਕ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ। ਦੱਸ ਦਈਏ ਕਿ ਕਤਲ ਦੀ ਸੂਚਨਾ ਮਿਲਣ ਤੋਂ ਬਾਅਦ ਫਗਵਾੜਾ ਪੁਲਿਸ ਦੇ ਉੱਚ ਅਧਿਕਾਰੀ ਨੇ ਜਿਹੜੇ ਮੌਕੇ ਦੇ ਉੱਤੇ ਪਹੁੰਚ ਗਏ ਨੇ। ਉੱਥੇ ਸੂਤਰਾਂ ਦੇ ਮੁਤਾਬਕ ਉਕਤ ਨੌਜਵਾਨ ਦੇ ਉੱਤੇ ਗੁਰਦੁਆਰਾ ਸਾਹਿਬ ਦੇ ਵਿੱਚ ਬੇਅਦਬੀ ਕਰਨ ਦੇ ਇਰਾਦੇ ਦੇ ਨਾਲ ਦਾਖਲ ਹੋਣ ਦਾ ਦੋਸ਼ ਹੈ ਜਿਹੜਾ ਲਗਾਇਆ ਜਾ ਰਿਹਾ ਹੈ, ਜਿਸ ਦਾ ਦੇਰ ਰਾਤ ਨਿਹੰਗ ਸਿੰਘ ਵੱਲੋਂ ਕਤਲ ਕਰ ਦਿੱਤਾ ਗਿਆ। ਉੱਥੇ ਮ੍ਰਿਤਕ ਦੀ ਲਾਸ਼ ਗੁਰਦੁਆਰਾ ਸਾਹਿਬ ਦੇ ਅੰਦਰ ਪਈ ਹੋਈ ਮਿਲੀ ਹੈ, ਜਦੋਂ ਕਿ ਕਤਲ ਕਰਨ ਵਾਲਾ ਨਿਹੰਗ ਸਿੰਘ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਮੌਜੂਦ ਸੀ। ਉੱਥੇ ਵਾਰਦਾਤ ਦੀ ਸੂਚਨਾ ਮਿਲਣ ਤੋਂ ਬਾਅਦ ਐਸਐਸਪੀ ਜਲੰਧਰ, ਐਸਐਸਪੀ ਕਪੂਰਥਲਾ ਅਤੇ ਐਸਪੀ ਫਗਵਾੜਾ ਅਤੇ ਡੀਐਸਪੀ ਤੋਂ ਇਲਾਵਾ ਵੱਡੀ ਗਿਣਤੀ ਦੇ ਵਿੱਚ ਪੁਲਿਸ ਅਧਿਕਾਰੀ ਮੌਕੇ ਦੇ ਉੱਤੇ ਪਹੁੰਚ ਗਏ ਨੇ, ਜਿਨ੍ਹਾਂ ਵੱਲੋਂ ਇਸ ਕਤਲ ਵਾਰਦਾਤ ਦੀ ਜਾਂਚ ਹੈ ਜਿਹੜੀ ਸ਼ੁਰੂ ਕਰ ਦਿੱਤੀ ਹੈ। ਸੋ ਦੱਸ ਦਈਏ ਕਿ ਫਗਵਾੜਾ ਸ਼ਹਿਰ ਦੇ ਬੇਹੱਦ ਹੀ ਰੁਝੇਵਿਆਂ ਵਾਲੇ ਇਲਾਕੇ ਸਰਾਫਾ ਬਾਜ਼ਾਰ ਦੇ ਵਿੱਚ ਇਹ ਵਾਰਦਾਤ ਵਾਪਰੀ ਹੈ, ਜਿੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਇੱਕ ਨੌਜਵਾਨ ਦਾ ਕਤਲ ਹੈ ਜਿਹੜਾ ਕਰ ਦਿੱਤਾ ਗਿਆ। ਕਤਲ ਦੀ ਸੂਚਨਾ ਮਿਲਦੇ ਹੀ ਪੁਲਿਸ ਦੇ ਆਲਾ ਉੱਚ ਅਧਿਕਾਰੀ ਨੇ ਜਿਹੜੇ ਮੌਕੇ ਦੇ ਉੱਤੇ ਪਹੁੰਚ ਗਏ ਨੇ। ਉੱਥੇ ਹੀ ਗੁਰਦੁਆਰਾ ਸਾਹਿਬ ਦੇ ਵਿੱਚ ਬੇਅਦਬੀ ਕਰਨ ਦੇ ਇਰਾਦੇ ਦੇ ਨਾਲ ਇਹ ਨੌਜਵਾਨ ਹੈ ਜਿਹੜਾ ਗੁਰਦੁਆਰੇ ਸਾਹਿਬ ਦੇ ਵਿੱਚ ਦਾਖਲ ਹੋਇਆ, ਜਿੱਦਾਂ ਬਾਅਦ ਦੇ ਵਿੱਚ ਨਿਹੰਗ ਸਿੰਘ ਵੱਲੋਂ ਕਤਲ ਕਰ ਦਿੱਤਾ ਗਿਆ। ਸੋ ਦੱਸ ਦਈਏ ਕਿ ਪੰਜਾਬ ਦੇ ਵਿੱਚ ਲਗਾਤਾਰ ਬੇਅਦਬੀ ਦੇ ਜਿਹੜੇ ਮਾਮਲੇ ਨੇ ਸਾਹਮਣੇ ਆ ਰਹੇ ਨੇ ਤੇ ਹਰ ਰੋਜ਼ ਬੇਅਦਬੀ ਦੀਆਂ ਘਟਨਾਵਾਂ ਨੇ ਜਿਹੜੀਆਂ ਵਾਪਰ ਰਹੀਆਂ ਨੇ। ਉੱਥੇ ਹੀ ਹੁਣ ਬੇਅਦਬੀ ਦੀ ਕੋਸ਼ਿਸ਼ ਕਰਨ ਦੇ ਦੋਸ਼ ਨੇ ਜਿਹੜੇ ਨੌਜਵਾਨ ਦੇ ਉੱਤੇ ਲੱਗੇ ਨੇ, ਜਿਸ ਦਾ ਕਤਲ ਹੈ ਜਿਹੜਾ ਨਿਹੰਗ ਸਿੰਘ ਵੱਲੋਂ ਕਰ ਦਿੱਤਾ ਗਿਆ ਅਤੇ ਇਸ ਨੌਜਵਾਨ ਦੀ ਲਾਸ਼ ਹੈ ਜਿਹੜੀ ਗੁਰਦੁਆਰਾ ਸਾਹਿਬ ਦੇ ਅੰਦਰ ਪਈ ਹੋਈ ਮਿਲੀ ਹੈ, ਜਦੋਂ ਕਿ ਕਤਲ ਕਰਨ ਵਾਲਾ ਨਿਹੰਗ ਸਿੰਘ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਮੌਜੂਦ ਸੀ। ਉੱਥੇ ਹੀ ਪੁਲਿਸ ਦੇ ਵੱਡੇ ਅਫਸਰ ਨੇ ਜਿਹੜੇ ਮੌਕੇ ਦੇ ਉੱਤੇ ਪਹੁੰਚ ਗਏ ਨੇ, ਜਿਨ੍ਹਾਂ ਵੱਲੋਂ ਇਸ ਮਾਮਲੇ ਦੀ ਜਾਂਚ ਪੜਤਾਲ ਹੈ ਜਿਹੜੀ ਸ਼ੁਰੂ ਕਰ ਦਿੱਤੀ ਗਈ ਹੈ। ਸੋ ਬੇਅਦਬੀ ਦਾ ਇਹ ਮਾਮਲਾ ਸੀ ਤੇ ਉਕਤ ਨੌਜਵਾਨ ਦੇ ਉੱਤੇ ਬੇਅਦਬੀ ਕਰਨ ਦੇ ਦੋਸ਼ ਲੱਗੇ, ਜਿਸ ਤੋਂ ਬਾਅਦ ਨਿਹੰਗ ਸਿੰਘ ਵੱਲੋਂ ਕਤਲ ਹੈ ਜਿਹੜਾ ਕੀਤਾ ਗਿਆ। ਸੋ ਇਸ ਖਬਰ ਦੇ ਉੱਤੇ ਹੋਰ ਜਾਣਕਾਰੀ ਹਾਸਲ ਕਰਨ ਦੇ ਲਈ ਮੇਰੇ ਸਹਿਯੋਗੀ ਗਿਤਾਂਸ਼ੂ ਸੇਜਵਾਲ ਸਾਡੇ ਨਾਲ ਜੁੜ ਚੁੱਕੇ ਨੇ। ਗਿਤਾਂਸ਼ੂ, ਲਗਾਤਾਰ ਬੇਅਦਬੀ ਦੀਆਂ ਘਟਨਾਵਾਂ ਨੇ ਜਿਹੜੀਆਂ ਵਾਪਰ ਰਹੀਆਂ ਨੇ ਤੇ ਹਰ ਰੋਜ਼ ਅਜਿਹੇ ਮਾਮਲੇ ਸਾਹਮਣੇ ਆ ਰਹੇ ਸਨ, ਪਰ ਹੁਣ ਕਤਲ ਆ ਜਿਹੜਾ ਕਰ ਦਿੱਤਾ ਗਿਆ, ਕੀ ਕੁਝ ਜਾਣਕਾਰੀ ਆ?
ਜੀ ਤਜਿੰਦਰ, ਜਿਸ ਤਰੀਕੇ ਨਾਲ ਜਾਣਕਾਰੀ ਮਿਲ ਪਾ ਰਹੀ ਹੈ, ਵਾਕਿਆ ਜਿਹੜਾ ਹੈਗਾ ਫਗਵਾੜਾ ਸ਼ਹਿਰ ਦਾ ਹੈਗਾ, ਜਿਹੜਾ ਵਿਅਸਤ ਇਲਾਕਾ ਹੈਗਾ ਸਰਾਫਾ ਬਾਜ਼ਾਰ, ਉਹਦੇ ਵਿੱਚ ਗੁਰਦੁਆਰਾ ਸਾਹਿਬ ਦੇ ਵਿੱਚ ਇੱਕ ਵਿਅਕਤੀ ਦੇ ਕਤਲ ਕਰਨ ਦਾ ਮਾਮਲਾ ਜਿਹੜਾ ਹੈਗਾ ਸਾਹਮਣੇ ਆ ਰਿਹਾ ਹੈ। ਫਗਵਾੜਾ ਪੁਲਿਸ ਦੇ ਸੀਨੀਅਰ ਅਧਿਕਾਰੀ ਵੀ ਮੌਕੇ ਤੇ ਪਹੁੰਚ ਚੁੱਕੇ ਨੇ ਤੇ ਐਸਐਸਪੀ ਜਲੰਧਰ, ਐਸਐਸਪੀ ਕਪੂਰਥਲਾ, ਐਸਐਸਪੀ ਫਗਵਾੜਾ ਤੇ ਡੀਐਸਪੀ ਦੇ ਇਲਾਵਾ ਵੱਡੀ ਗਿਣਤੀ ਦੇ ਪੁਲਿਸ ਬਲ ਉੱਥੇ ਮੌਜੂਦ ਨੇ। ਤੇ ਜਿਹੜੀ ਜਾਣਕਾਰੀ ਮਿਲ ਪਾ ਰਹੀ ਹੈ ਉਹਦੇ ਵਿੱਚ ਇਹੀ ਕਿਹਾ ਜਾ ਰਿਹਾ ਹੈ ਕਿ ਇੱਕ ਉਕਤ ਵਿਅਕਤੀ ਜਿਹੜਾ ਹੈਗਾ ਦੇਰ ਰਾਤ ਨੂੰ ਉੱਥੇ ਮੌਜੂਦ ਸੀਗਾ ਤੇ ਜਦੋਂ ਸਿੰਘ ਸਾਹਿਬਾਨ ਨੇ ਉੱਥੇ ਪੁੱਛਗਿੱਛ ਕੀਤੀ ਤੇ ਉਹਨਾਂ ਦੇ ਇਹੀ ਜਵਾਬ ਦਿੱਤਾ ਕਿ ਉਹਨਾਂ ਨੂੰ ਸਿਰਫ ਤਿੰਨ ਤੋਂ ਚਾਰ ਹਜ਼ਾਰ ਰੁਪਏ ਮਿਲੇ ਨੇ। ਤੇ ਜਦੋਂ ਹੋਰ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਤੇ ਉਕਤ ਵਿਅਕਤੀ ਨੇ ਇਹੀ ਬਾਰ-ਬਾਰ ਕਿਹਾ ਕਿ ਸਾਡੀ ਜਿਹੜੀ ਹੈਗੀ ਹੈ ਗ੍ਰੰਥ ਵੱਡੀ ਹੈਗੀ ਹੈ, ਤੁਹਾਡੀ ਬਹੁਤ ਛੋਟੀ ਹੈਗੀ ਹੈ, ਤੁਹਾਡੀ ਇਹ ਮਤਲਬ ਬੇਅਦਬੀ ਜਿਹੜੇ ਸ਼ਬਦ ਜਿਹੜੇ ਹੈਗੇ ਵਰਤੇ ਗਏ ਨੇ, ਜਿਸ ਦੇ ਦੌਰਾਨ ਗੁੱਸੇ ਦੇ ਵਿੱਚ ਸਿੰਘ ਸਾਹਿਬਾਨ ਨੇ ਤਲਵਾਰ ਦੇ ਨਾਲ ਉਕਤ ਵਿਅਕਤੀ ਦਾ ਕਤਲ ਕਰ ਦਿੱਤਾ। ਮਗਰ ਸਭ ਤੋਂ ਵੱਡੀ ਗੱਲ ਇਹ ਸਾਹਮਣੇ ਆ ਰਹੀ ਹੈ ਕਿ ਸੀਸੀਟੀਵੀ ਦੇ ਵਿੱਚ ਮਾਮਲਾ ਜਿਹੜਾ ਕੈਦ ਹੋਇਆ ਤੇ ਵੀਡੀਓ ਬਕਾਇਦਾ ਵੀ ਬਣਾਈ ਗਈ ਹੈ ਉਕਤ ਵਿਅਕਤੀ ਦੀ, ਕਤਲ ਤੋਂ ਪਹਿਲਾਂ ਵੀਡੀਓ ਵੀ ਬਣੀ ਹੈ ਕਿ ਸਾਰਾ ਕੁਝ ਵਾਕਿਆ ਜਿਹੜਾ ਹੈਗਾ ਰਿਕਾਰਡ ਕੀਤਾ ਗਿਆ ਬਕਾਇਦਾ, ਕਿ ਕੁਝ ਉਹਨੇ ਕਿਹਾ ਵਾ, ਸਾਰੀ ਪੁੱਛਗਿੱਛ ਜਿਹੜੀ ਹੈਗੀ ਹੈ ਵੀਡੀਓ ਦੇ ਵਿੱਚ ਰਿਕਾਰਡ ਕੀਤੀ ਗਈ ਹੈ।
ਜੀ।
ਤੇ ਉਸ ਦੇ ਬਾਵਜੂਦ ਜਦੋਂ ਸਿੰਘ ਸਾਹਿਬਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਨੇ ਆਪਣੇ ਆਪ ਨੂੰ ਸਹੀ ਕਿਹਾ, ਮਗਰ ਉਹਨਾਂ ਨੇ ਇਹ ਵੀ ਕਿਹਾ ਕਿ ਕਾਨੂੰਨ ਆਪਣਾ ਕੰਮ ਜ਼ਰੂਰ ਕਰੇਗਾ, ਮਗਰ ਅਸੀਂ ਵੀ ਆਪਣੇ ਗੁਰੂ ਦੀ ਬੇਅਦਬੀ ਨਹੀਂ ਹੋਣ ਦੇਵਾਂਗੇ, ਜਿਹੜੀ ਕਿ ਬੇਅਦਬੀ ਅਕਸਰ ਚਰਚਾ ਦੇ ਵਿੱਚ ਬਣੀ ਰਹਿੰਦੀ ਹੈ, ਰੈਗੂਲਰ ਇਸ ਤਰੀਕੇ ਦੀ ਘਟਨਾ ਜਿਹੜੀ ਹੈਗੀ ਹੁੰਦੀ ਰਹਿੰਦੀ ਹੈ। ਹੁਣ ਇਹੀ ਸਬਕ ਜਿਹੜਾ ਹੈਗਾ ਲੋਕਾਂ ਦੇ ਵਿੱਚ ਲਿਆਉਣਾ ਉਹ ਚਾਹੁੰਦੇ ਨੇ ਕਿ ਜੋ ਵੀ ਸਾਡੇ ਗੁਰੂ ਸਾਹਿਬਾਨ ਨੂੰ ਮਾੜਾ ਚੰਗਾ ਬੋਲੇਗਾ ਤੇ ਉਸਦਾ ਹੱਲ ਇਹੀ ਹੋਏਗਾ ਜਿਹੜਾ ਹੁਣ ਅੱਜ ਕੀਤਾ ਗਿਆ ਹੈ। ਜੀ ਤਜਿੰਦਰ।
ਜਿਤਾਂਸ਼ੂ, ਕੀ ਹੁਣ ਵਕਤ ਆ ਗਿਆ, ਕਿ ਸਮਾਂ ਆ ਗਿਆ ਕਿ ਜਿਵੇਂ ਕਿ ਬੇਅਦਬੀਆਂ ਹੋ ਰਹੀਆਂ ਨੇ, ਚਾਹੇ ਮੰਦਰ ਦੀ ਗੱਲ ਕਰ ਲਈ ਜਾਵੇ, ਚਾਹੇ ਫਿਰ ਕੁਰਾਨ ਸ਼ਰੀਫ ਦੀ ਆਪਾਂ ਕਹਿ ਦਈਏ ਪਹਿਲਾਂ ਬੇਅਦਬੀ ਹੋਈ ਹੈ, ਤੇ ਗੁਰਦੁਆਰਾ ਸਾਹਿਬ ਦੇ ਵਿੱਚ ਤਾਂ ਲਗਾਤਾਰ ਬੇਅਦਬੀ ਦੇ ਮਾਮਲੇ ਸਾਹਮਣੇ ਆ ਰਹੇ ਨੇ, ਕੀ ਹੁਣ ਵਕਤ ਆ ਗਿਆ ਕਿ ਇੱਕ ਵਧੀਆ ਠੋਸ ਕਾਨੂੰਨ ਬਣਾਇਆ ਜਾਵੇ ਤੇ ਸਖਤ ਸਜ਼ਾ ਦਿੱਤੀ ਜਾਵੇ ਤਾਂ ਜੋ ਫਿਰ ਕਿਸੇ ਨੂੰ ਵੀ ਕਾਨੂੰਨ ਹੱਥ 'ਚ ਨਾ ਲੈਣਾ ਪਵੇ, ਜਿਵੇਂ ਕਿ ਹੁਣ ਕਤਲ ਕਰ ਦਿੱਤਾ ਗਿਆ?
ਤਜਿੰਦਰ ਜੀ, ਜਿਸ ਤਰੀਕੇ ਨਾਲ ਘਟਨਾਵਾਂ ਵਾਪਰ ਰਹੀ ਨੇ, ਕੋਈ ਨਾ ਕੋਈ ਕ੍ਰਾਈਮ ਜਿਹੜਾ ਹੈਗਾ ਪੰਜਾਬ ਦੇ ਵਿੱਚ ਖਾਸ ਕਰਕੇ ਦੇਖਿਆ ਜਾ ਰਿਹਾ ਵੱਧ ਰਿਹਾ ਹੈ, ਤੇ ਵਿਰੋਧੀ ਜਿਹੜੀ ਪਾਰਟੀਆਂ ਹੈਗੀਆਂ ਉਹ ਇਹੀ ਕਹਿ ਰਹੀ ਨੇ ਕਿ ਸਰਕਾਰ ਤੇ ਕਾਨੂੰਨ, ਜਿਹੜੇ ਪੁਲਿਸ ਅਧਿਕਾਰੀ ਨੇ ਉਹਨਾਂ ਦੇ ਵਿੱਚੋਂ ਕਾਨੂੰਨ ਜਿਹੜਾ ਹੈਗਾ ਨਿਕਲ ਚੁੱਕਿਆ ਹੱਥੋਂ ਤੇ ਕ੍ਰਾਈਮ ਜਿਹੜਾ ਹੈਗਾ ਬੇਖੌਫ ਹੋ ਚੁੱਕਿਆ ਵਾ।
ਜੀ
ਖਾਸ ਕਰ ਇਹ ਧਾਰਮਿਕ ਜਿਹੜੇ ਮੁੱਦੇ ਨੇ, ਧਾਰਮਿਕ ਮੁੱਦੇ ਜਿਹੜੇ ਤਜਿੰਦਰ ਦੱਸ ਦਈਏ ਸੈਂਸਿਟਿਵ ਹੁੰਦੇ ਨੇ ਤੇ ਕਾਫੀ ਇਹਦੀ ਦੇਖ ਰੇਖ ਕਰਨੀ ਪੈਂਦੀ ਹੈ। ਹੁਣ ਇੱਥੇ ਵੀ ਇਹੀ ਕਿਹਾ ਜਾ ਰਿਹਾ ਹੈ ਕਿ ਹੁਣ ਅਸੀਂ ਹੀ ਜਿਹੜਾ ਹੈਗਾ ਸਾਰਾ ਕੁਝ ਆਪਣੇ ਹੱਥੋਂ ਕਰਾਂਗੇ, ਕਾਨੂੰਨ ਤੇ ਸਾਨੂੰ ਵਿਸ਼ਵਾਸ ਹੈਗਾ, ਮਗਰ ਇਹ ਜਿਹੜੀ ਚੀਜ਼ਾਂ ਨੇ ਸਾਡੇ ਗੁਰੂ ਦੀ ਬੇਅਦਬੀਆਂ, ਸਾਡੇ ਮੰਦਿਰ ਦੀ ਬੇਅਦਬੀਆਂ ਜਿਹੜੀ ਹੈਗੀ ਹੁਣ ਨਹੀਂ ਸਹੀ ਜਾਏਗੀ। ਤੇ ਇਹ ਕਿਤੇ ਨਾ ਕਿਤੇ ਲੋਕੀ ਜਿਹੜੇ ਹੈਗੇ ਆ ਹੁਣ ਆਪੇ ਹੀ ਆਪਣੇ ਕਾਨੂੰਨ ਜਿਹੜਾ ਹੈਗਾ ਹੱਥ ਦੇ ਵਿੱਚ ਲੈ ਕੇ ਇਹ ਸਾਰੀ ਚੀਜ਼ਾਂ ਕਰ ਰਹੇ ਨੇ। ਮਗਰ ਕਾਨੂੰਨ ਜੇ ਗੱਲ ਕਰੀਏ, ਧਾਰਮਿਕ ਭਾਵਨਾਏਂ ਜਿਹੜੀ ਹੈਗੀ ਹੈ ਆਹਤ ਕਿਤੇ ਨਾ ਕਿਤੇ ਹੁੰਦੀ ਹੈ ਤੇ ਕਾਨੂੰਨ ਜ਼ਰੂਰ ਬਣਨਾ ਚਾਹੀਦਾ, ਮਗਰ ਇਹ ਕਾਫੀ ਸੈਂਸਿਟਿਵ ਮੁੱਦੇ ਨੇ।
ਗੀਤਾਂਸ਼ੂ, ਇਸ ਮਾਮਲੇ 'ਚ ਗ੍ਰਿਫਤਾਰੀ ਹੋਈ ਹੈ ਕੋਈ? ਕਿਉਂਕਿ ਨਿਹੰਗ ਸਿੰਘ ਨੇ ਕਤਲ ਕੀਤਾ ਤੇ ਉਹ ਗੁਰਦੁਆਰਾ ਸਾਹਿਬ ਦੇ ਵਿੱਚ ਮੌਜੂਦ ਸੀ।
ਜਿਸ ਤਰੀਕੇ ਨਾਲ ਦੇਖਿਆ ਜਾ ਰਿਹਾ ਹੈ, ਤੁਹਾਨੂੰ ਦੱਸਿਆ ਗਿਆ ਹੈ ਕਿ ਕਾਫੀ ਜਿਹੜੇ ਹੈਗੇ ਆ ਪੁਲਿਸ ਅਧਿਕਾਰੀ ਵੱਖ-ਵੱਖ ਥਾਵਾਂ ਦੇ ਉੱਤੇ ਮੌਜੂਦ ਨੇ, ਵੱਡੇ ਅਧਿਕਾਰੀ ਮੌਜੂਦ ਨੇ, ਗ੍ਰਿਫਤਾਰੀ ਲਈ ਬਿਲਕੁਲ ਉੱਥੇ ਕੋਸ਼ਿਸ਼ ਹੋ ਰਹੀ ਹੈ, ਮਗਰ ਕਿਤੇ ਨਾ ਕਿਤੇ ਸਿੱਖ ਜਿਹੜੀ ਜਥੇਬੰਦੀਆਂ ਨੇ, ਹੋਰ ਵੀ ਸਿੱਖ ਸਾਹਿਬਾਨ ਉੱਥੇ ਮੌਜੂਦ ਨੇ ਤੇ ਉਹ ਇਹੀ ਕਹਿ ਰਹੇ ਆ ਕਿ ਆਪਾਂ ਗ੍ਰਿਫਤਾਰੀ ਨਹੀਂ ਹੋਣ ਦੇਣੀ। ਤੇ ਜਿਹੜੀ ਗੱਲ ਸਾਹਮਣੇ ਆਈ ਹੈ, ਜਿਹੜੀ ਸਾਨੂੰ ਜਾਣਕਾਰੀ ਮਿਲੀ ਹੈ, ਇਹੀ ਜਾਣਕਾਰੀ ਮਿਲ ਪਾ ਰਹੀ ਹੈ ਕਿ ਫਿਲਹਾਲ ਗ੍ਰਿਫਤਾਰੀ ਨਹੀਂ ਹੋਈ ਹੈ। ਪੁਲਿਸ ਆਪਣੇ ਤਰੀਕੇ ਨਾਲ ਜਿਹੜੀ ਹੈਗੀ ਸਾਰੇ ਕੰਮ ਕਰ ਰਹੀ ਹੈ, ਸੂਝ-ਬੂਝ ਤਰੀਕੇ ਨਾਲ ਕੰਮ ਸਾਰਾ ਉੱਥੇ ਹੋ ਰਿਹਾ ਵਾ, ਗੱਲਬਾਤ ਚੱਲ ਰਹੀ ਹੈ, ਅੰਦਰ ਮੀਟਿੰਗ ਚੱਲ ਰਹੀ ਹੈ। ਜੀ ਤਜਿੰਦਰ।
ਸੋ ਗੀਤਾਂਸ਼ੂ, ਜਾਣਕਾਰੀ ਦੇਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।